ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਸਜ ਬੈਠੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਵਧਾਈ ਦੇ ਪਾਤਰ ਨੇ। ਇਹਨਾਂ ਨੇ ਯਤਨ ਕੀਤਾ ਕਿ ਅਸੀਂ ਇੱਕ ਵਾਰ ਫਿਰ ਇਕੱਠੇ ਹੋ ਕੇ ਕੌਮੀ ਇਨਸਾਫ ਮੋਰਚੇ ਨੂੰ ਫਿਰ ਪੀਕ ਤੇ ਲੈ ਕੇ ਜਾਈਏ। ਪਰ ਮੰਦਭਾਗੀ ਗੱਲ, ਬਹੁਤ ਹੀ ਮੰਦਭਾਗੀ ਗੱਲ ਇਹ ਆ ਕਿ ਅਸੀਂ ਆਪੋ ਆਪਦੀ ਚੌਧਰ ਦੇ ਵਿੱਚ ਲੱਗੇ ਹੋਏ ਆ। ਮੇਰਾ ਵੀਰ ਕੋਈ ਆਪਣੇ ਤੇ ਗੱਲ ਨਾ ਲਾਵੇ, ਮੈਂ ਇਹ ਨਾਰਮਲ ਗੱਲ ਕਰ ਰਿਹਾ ਕਿ ਮੈਂ ਵੀ ਉਸੇ ਲਾਈਨ ਦੇ ਵਿੱਚ ਹੀ ਆ। ਅਸੀਂ ਆਪਣੀ ਹੈਂਕਰ 'ਚ ਲੱਗੇ ਹੋਏ ਆ ਕਿ ਸਿਰਫ ਤੇ ਸਿਰਫ ਸਾਡਾ ਨਾਂ ਹੋਵੇ, ਮੋਰਚੇ ਬਾਰੇ ਕੋਈ ਨਹੀਂ ਸੋਚ ਰਿਹਾ। ਜਦੋਂ ਵੀ ਕੋਈ ਪ੍ਰੋਗਰਾਮ ਦਿੱਤਾ ਜਾਂਦਾ ਤਾਂ ਅਸੀਂ ਘਰਾਂ ਤੋਂ ਬੈਠੇ ਪੋਸਟਾਂ ਪਾ ਦਿੰਦੇ ਆ ਕਿ ਸਾਨੂੰ ਪੁਲਿਸ ਨੇ ਰੋਕ ਲਿਆ। ਮੈਂ ਕਹਿੰਦਾ ਅੱਜ ਤੱਕ ਸਾਨੂੰ ਤਾਂ ਪੁਲਿਸ ਰੋਕ ਨਹੀਂ ਸਕੀ ਮੋਰਚੇ ਜਾਣੋਂ, ਤੇ ਫਿਰ ਦੂਜੇ ਆਗੂਆਂ ਨੂੰ ਕਿਵੇਂ ਰੋਕ ਲੈਂਦੇ ਆ? ਜਦੋਂ ਅਸੀਂ ਆਪ ਹੀ ਪੁਲਿਸ ਵਾਲਿਆਂ ਨੂੰ ਫੋਨ ਕਰ ਕਰ ਕਹਿੰਦੇ ਆ ਕਿ ਆਓ ਸਾਨੂੰ ਫੜੋ, ਆਓ ਸਾਨੂੰ ਘਰੇ ਨਜ਼ਰਬੰਦ ਕਰੋ ਤਾਂ ਕਿ ਸਾਨੂੰ ਮੋਰਚੇ 'ਤੇ ਨਾ ਜਾਣਾ ਪਵੇ। ਗੱਲ ਸੱਚੀ ਆ ਤੇ ਕੌੜੀ ਆ, ਮਿਰਚਾਂ ਲੱਗਣਗੀਆਂ ਸਭ ਦੇ। ਪਰ ਕਿੰਨੇ ਮੋਰਚੇ ਹੋ ਗਏ, ਕਿੰਨੀ ਵਾਰੀ ਆਪਾਂ ਸੱਦਾ ਦਿੱਤਾ ਤੇ ਅਸੀਂ ਪਿੰਡਾਂ ਤੋਂ ਨਹੀਂ ਨਿਕਲਦੇ, ਘਰਾਂ 'ਚ ਕਹਿ ਦਿੰਦੇ ਕਿ ਰਾਤ ਦੀ ਪੁਲਿਸ ਸਾਡੇ ਘਰੇ ਆ ਕੇ ਬੈਠ ਗਈ ਹੈ। ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਇਦਾਂ ਦੀਆਂ ਕਰਤੂਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕਰਦੇ ਆ। ਅਸੀਂ ਸਹੁੰ ਖਾ ਕੇ ਜਾਂਦੇ ਆ, ਅਸੀਂ ਅਰਦਾਸਾਂ ਕਰਕੇ ਜਾਂਦੇ ਇੱਥੋਂ ਕਿ ਅੱਗੇ ਆਪਣਾ ਪ੍ਰੋਗਰਾਮ ਆ ਹੋਊਗਾ, ਤੇ ਹੁੰਦਾ ਕੀ ਆ ਕਿ ਪੁਲਿਸ ਨੇ ਸਾਨੂੰ ਘਰੇ ਨਜ਼ਰਬੰਦ ਕਰ ਲਿਆ। ਮੇਰੀ ਬੇਨਤੀ ਹੱਥ ਬੰਨ੍ਹ ਕੇ ਤਾਲਮੇਲ ਕਮੇਟੀ ਨੂੰ ਤੇ ਮੋਰਚੇ ਦੇ ਵਿੱਚ ਜਿੰਨੇ ਵੀ ਸਾਥੀ ਆਉਂਦੇ ਨੇ, ਬਾਈ ਲੱਖਾ ਸਿਧਾਣਾ ਨੂੰ, ਬਾਈ ਅਮਿਤੋਜ ਮਾਨ ਜੀ ਨੂੰ, ਕਿ ਜਿਵੇਂ ਤੁਸੀਂ ਕਾਲੇ ਪਾਣੀ ਦਾ ਮੋਰਚਾ ਲਾ ਕੇ ਲੜਾਈ ਲੜ ਰਹੇ ਹੋ, ਕੌਮੀ ਇਨਸਾਫ ਮੋਰਚੇ ਦੇ ਵਿੱਚ ਤੁਸੀਂ ਪਹਿਲੇ ਦਿਨ ਤੋਂ ਆ ਰਹੇ ਹੋ, ਸਾਡੀ ਹੱਥ ਬੰਨ੍ਹ ਕੇ ਬੇਨਤੀ ਤੁਹਾਡੇ ਅੱਗੇ ਕਿ ਜੇ ਤੁਸੀਂ ਪੱਕੇ ਨਹੀਂ ਬੈਠ ਸਕਦੇ ਤਾਂ ਕਮ ਸੇ ਕਮ ਇੱਕ ਹਫ਼ਤੇ ਦੇ ਵਿੱਚ ਇੱਕ ਜਥਾ ਤਾਂ ਜ਼ਰੂਰ ਭੇਜਿਆ ਕਰੋ ਤਾਂ ਕਿ ਇਸ ਮੋਰਚੇ ਨੂੰ ਆਪਾਂ ਉੱਪਰ ਲਿਜਾ ਸਕੀਏ। ਪੰਜਾਬ ਦੇ ਵਿੱਚ ਮੈਂ ਪਿੱਛੇ ਵੀ ਬੇਨਤੀਆਂ ਕੀਤੀਆਂ, ਮੈਂ ਜਿਸ ਦਿਨ ਦਾ ਇੱਥੇ ਆ ਕੇ ਬੈਠਾ ਸੀ, ਪਹਿਲੇ ਦਿਨ ਤੋਂ ਇੱਥੇ ਬੈਠੇ ਸੀ, ਕੁਝ ਨਾ ਕੁਝ ਦਿੱਕਤਾਂ ਆਈਆਂ, ਸਾਡੀ ਜਥੇਬੰਦੀ ਤੋਂ ਵਾਪਸ ਚਲੇ ਗਈ। ਉਹ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਹਦੇ ਨਾਲ ਕੀ ਸੈਟਿੰਗ ਸੀ, ਕਿਉਂ ਵਾਪਸ ਚਲੇ ਗਈ, ਮੈਂ ਓਪਨਲੀ ਤੁਹਾਨੂੰ ਦੱਸ ਨਹੀਂ ਸਕਦਾ। ਉਸ ਤੋਂ ਬਾਅਦ ਜਦੋਂ ਅਸੀਂ ਅਲੱਗ ਹੋਏ ਤਾਂ ਉਸੇ ਦਿਨ ਤੋਂ ਆ ਕੇ ਤਾਲਮੇਲ ਕਮੇਟੀ ਨਾਲ ਰਾਬਤਾ ਕਰਕੇ ਅਸੀਂ ਇੱਥੇ ਬੈਠੇ ਹੋਏ ਆ। ਸਾਡੀ ਇਹੀ ਬੇਨਤੀ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਖੜ ਕੇ ਮੈਂ ਇਹ ਕਹਿ ਰਿਹਾ, ਮੈਂ ਪਹਿਲਾਂ ਵੀ ਕਈ ਵਾਰ ਬੇਨਤੀਆਂ ਕੀਤੀਆਂ ਕਿ ਗੁਰੂ ਦਾ ਡਰ ਤਾਂ ਮੰਨ ਲਿਆ ਕਰੋ ਯਾਰ। ਅਸੀਂ ਇੱਥੇ ਅਰਦਾਸਾਂ ਕਰਦੇ ਹਾਂ ਕੁਝ ਤੇ ਅਸੀਂ ਕਰਤੂਤਾਂ ਕਰਦੇ ਹਾਂ ਕੁਝ। ਇੱਥੋਂ ਪਾਸੇ ਹੋ ਕੇ ਉਸੇ ਵੇਲੇ ਭੁੱਲ ਜਾਂਦੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅਸੀਂ ਕੀ ਸਹੁੰ ਖਾ ਕੇ ਗਏ ਸੀ ਤੇ ਕਿੱਦਾਂ ਅਸੀਂ ਪ੍ਰੋਗਰਾਮ ਨਿਭਾ ਰਹੇ ਹਾਂ। ਮੇਰੀ ਬੇਨਤੀ ਆ, ਮੈਂ ਅੱਜ ਵੀ ਚਾਹੁੰਦਾ ਕਿ ਪੂਰੇ ਪੰਜਾਬ ਦੇ ਹਰ ਪਿੰਡ ਦੇ ਵਿੱਚ ਜਾਇਆ ਜਾਵੇ, ਤਾਲਮੇਲ ਕਮੇਟੀ ਪੰਜ ਮੈਂਬਰੀ ਕਮੇਟੀ ਬਣਾ ਦੇਵੇ ਜਿਹਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਘੁੰਮਣਾ। ਜਿੱਦਾਂ ਸਾਡੀ ਭੈਣ ਨੇ ਅੱਗੇ ਦੱਸਿਆ ਕਿ ਸਾਨੂੰ ਘਰ ਘਰ ਜਾਣਾ ਪਵੇਗਾ, ਸਾਨੂੰ ਪਿੰਡ ਪਿੰਡ ਜਾਣਾ ਪਵੇਗਾ, ਓਨਾ ਟਾਈਮ ਅਸੀਂ ਮੋਰਚੇ ਨੂੰ ਉੱਪਰ ਨਹੀਂ ਲਿਜਾ ਸਕਦੇ। ਅੱਜ ਦੀ ਜਿਹੜੀ ਖਾਲਸਾ ਮਹਾਂ ਪੰਚਾਇਤ ਆ, ਮੇਰਾ ਮਨ ਬਹੁਤ ਖੁਸ਼ ਹੋਇਆ। ਮੈਂ ਕੋਈ ਬੋਲਣ ਵਾਸਤੇ ਇੱਥੇ ਬੈਠਾ ਨਹੀਂ ਸੀ ਸਵੇਰ ਦਾ, ਪਰ ਬਾਬਾ ਜੀ ਇਹਨਾਂ ਨੇ ਮੇਰੇ ਤੇ ਨਿਗਾਹ ਰੱਖੀ ਕਿ ਇਹ ਬੈਠੇ ਨੂੰ ਬੁਲਾਉਣਾ ਆ। ਪਰ ਮੈਂ ਵਿਚਾਰ ਸੁਣਨੇ ਚਾਹੁੰਦਾ ਸੀ, ਮੈਂ ਸੁਣਨਾ ਚਾਹੁੰਦਾ ਸੀ ਕਿ ਆਗੂ ਕੀ ਬੋਲ ਰਹੇ ਨੇ। ਮੈਂ ਸ਼ਾਮ ਤੱਕ ਇੱਥੇ ਬੈਠ ਕੇ ਸੁਣਨਾ ਚਾਹੁੰਦਾ ਸੀ ਕਿਹਦੇ ਦਿਲ ਵਿੱਚ ਕੀ ਚੱਲ ਰਿਹਾ। ਪਰ ਮੇਰੀ ਬੇਨਤੀ ਹੱਥ ਬੰਨ੍ਹ ਕੇ, ਨਿਹੰਗ ਸਿੰਘ ਜਥੇਬੰਦੀਆਂ ਨੇ ਅੱਜ ਜੋ ਆਪਣਾ ਕਿਰਦਾਰ, ਜੋ ਅੱਜ ਕੰਮ ਕੀਤਾ ਆ, ਮੇਰਾ ਸਿਰ ਝੁਕਦਾ ਇਹਨਾਂ ਅੱਗੇ, ਬਾਬਾ ਜੀ ਹਰਾਂ ਅੱਗੇ, ਕਿਉਂਕਿ ਇਦਾਂ ਦਾ ਪ੍ਰੋਗਰਾਮ ਮੈਂ ਕਹਿੰਦਾ ਹਰ ਰੋਜ਼ ਤਾਂ ਨਹੀਂ ਕਰ ਸਕਦੇ ਅਸੀਂ, ਪਰ ਹਫ਼ਤੇ ਦੇ ਵਿੱਚ ਇੱਕ ਦਿਨ ਇਦਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ। ਹੁੰਦਾ ਕੀ ਹੈ ਇੱਥੇ, ਅਸੀਂ ਪਿਛਲੇ ਦਿਨਾਂ ਤੋਂ ਲੰਗਰ ਸ਼ੁਰੂ ਕਰ ਲਿਆ। ਅਸੀਂ ਸੋਚਿਆ ਕਿ ਹਰ ਐਤਵਾਰ ਇੱਥੇ ਗੁਰੂ ਦੇ ਲੰਗਰ ਚਲਾਇਆ ਕਰਾਂਗੇ। ਅਸੀਂ ਚਾਹ ਪਕੌੜਿਆਂ ਦਾ ਲੰਗਰ ਸ਼ੁਰੂ ਕੀਤਾ ਤਾਂ ਗੱਲਾਂ ਪਤਾ ਕੀ ਹੋਈਆਂ? ਮੈਨੂੰ ਬੈਰੋਪੁਰ ਸਾਹਿਬ ਨੇ ਦੱਸਿਆ, ਕਹਿੰਦੇ ਕਿ ਪਾਸੇ ਗੱਲਾਂ ਇਹ ਹੋ ਰਹੀਆਂ ਕਿ ਤਿੰਨ ਕਿਲੋ ਵੇਸਣ ਘੋਲ ਕੇ ਤੇ ਪੈਸੇ ਇਕੱਠੇ ਕਰਨ ਦਾ ਢਕਵੰਜ ਬਣਾਇਆ ਇਹਨਾਂ ਨੇ। ਆਹ ਸਾਡੀ ਸੋਚ ਆ, ਆਹ ਸਾਡੇ ਹਾਲਾਤ ਆ। ਮੈਨੂੰ ਕੋਈ ਦੱਸੇ ਤਾਂ ਸਹੀ, ਇੱਥੇ ਮੋਰਚੇ ਦੇ ਵਿੱਚੋਂ ਕੋਈ ਕਮੇਟੀ ਚੋਂ ਦੱਸ ਦੇਵੇ ਜਿਹਦੇ ਤੋਂ ਅਸੀਂ ਇੱਕ ਰੁਪਈਆ ਵੀ ਲਿਆ ਹੋਵੇ ਜਾਂ ਕਿਸੇ ਤੋਂ ਅਸੀਂ ਫੰਡ ਮੰਗਿਆ ਹੋਵੇ। ਕੋਈ ਉਂਗਲ ਖੜੀ ਕਰਕੇ ਦੱਸੇ ਤਾਂ ਸਹੀ ਸਾਨੂੰ। ਅਸੀਂ ਇਲਜ਼ਾਮ ਲਾਉਣ ਲੱਗੇ ਕਮੈਂਟ ਲਾਉਣੇ ਆ, ਕਿਰਦਾਰ ਕੁਸ਼ੀ ਕਰਨ ਲੱਗੇ ਅਸੀਂ ਮਿੰਟ ਲਾਉਣੇ ਆ। ਜੇ ਕੋਈ ਇੱਥੇ ਲਗਾਤਾਰ ਆਉਣ ਲੱਗ ਜਾਂਦਾ ਤੇ ਸਾਡੀ ਨਿਗਾਹ ਇਹ ਹੁੰਦੀ ਆ ਕਿ ਦੇ ਕੇ ਕੀ ਜਾਊ, ਜੇ ਆਊ ਤਾਂ ਲੈ ਕੇ ਕੀ ਆਊ। ਇਹਨਾਂ ਸੋਚਾਂ ਤੋਂ ਸਾਨੂੰ ਨਿਕਲਣਾ ਪਊਗਾ, ਕਿਉਂਕਿ ਇਹ ਮੋਰਚਾ ਸਰਬ ਸਾਂਝਾ ਖਾਲਸੇ ਦਾ ਮੋਰਚਾ ਲੱਗਿਆ ਹੋਇਆ, ਸਾਡੇ ਬੰਦੀ ਸਿੰਘਾਂ ਨੂੰ ਰਿਹਾਅ ਕਰਾਉਣ ਵਾਸਤੇ ਮੋਰਚਾ ਲੱਗਿਆ ਹੋਇਆ। ਜੇ ਅਸੀਂ ਆਪਣੀਆਂ ਜੇਬਾਂ ਤੱਕਾਂਗੇ, ਜੇ ਅਸੀਂ ਬਗਾਨਿਆਂ ਦੀਆਂ ਜੇਬਾਂ ਤੱਕਾਂਗੇ, ਤਾਂ ਇਹ ਮੋਰਚਾ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਮੈਂ ਅੱਜ ਵੀ ਬਾਈ ਇਹਨਾਂ ਨੂੰ ਬੇਨਤੀ ਕਰਦਾ, ਅਮਿਤੋਜ ਮਾਨ ਜੀ ਸਾਡੇ ਤੋਂ ਬਹੁਤ ਵੱਡੇ ਨੇ, ਸਿਆਣੇ ਨੇ, ਲੱਖਾ ਬਾਈ ਆ। ਅਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਦਿਨ ਰਾਤ ਇਹਨਾਂ ਦੇ ਪਿੱਛੇ ਲੱਗ ਕੇ ਕੰਮ ਕਰਨ ਲਈ ਤਿਆਰ ਆ, ਪਰ ਇਹਨਾਂ ਨੂੰ ਵੀ ਤਾਲਮੇਲ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਜਾਵੇ ਤੇ ਜਿਹੜੇ ਵੀ ਅਗਲੇ ਪ੍ਰੋਗਰਾਮ ਦੇਣੇ ਆ, ਇਹਨਾਂ ਦਾ ਬਰਾਬਰ ਸਾਥ ਲਿਆ ਜਾਵੇ, ਕਿਉਂਕਿ ਲੱਖੇ ਸਿਧਾਣੇ ਮਗਰ ਵੀ ਯੂਥ ਬਹੁਤ ਹੈ ਤੇ ਅਮਿਤੋਜ ਬਾਈ ਮਗਰ ਵੀ ਬਹੁਤ ਯੂਥ ਆ। ਸੋ ਮੇਰੀ ਬੇਨਤੀ ਆ।